ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਹੀ ਸਰੋਤਿਆਂ ਨੂੰ। ਤੇ ਕਾਸ਼ ਇੱਕ ਹੋਰ ਨਵੀਂ ਕਹਾਣੀ ਲੈ ਕੇ ਆਪਾਂ ਅੱਜ ਫਿਰ ਹਾਜ਼ਰ ਹੋਏ ਹਾਂ। ਇਹ ਵੀ ਇਸ ਤਰ੍ਹਾਂ ਹੀ ਕਿਸੇ ਵੀਰ ਭਰਾ ਨੇ ਭੇਜੀ ਇਹ, ਜਿੱਦਾਂ ਹਰਪ੍ਰੀਤ ਸਿੰਘ ਜਵੰਦਾ ਦੀ ਲਿਖੀ ਹੋਈ ਇਹ ਕਹਾਣੀ ਹੈ ਜੀ। ਤੇ ਇੱਕ ਉਸ ਦੇਸਾਂ ਪਰਦੇਸਾਂ ਦੀ ਕਹਾਣੀ ਹੈ, ਉਹਦੇ ਅਕੋਰਡਿੰਗ ਇਹ ਹੈਗੀ ਹੈ ਤੇ ਮੇਰਾ ਮੈਨੂੰ ਵਧੀਆ ਲੱਗੀ ਤੇ ਹੋਪ ਸੋ ਤੁਹਾਨੂੰ ਵੀ ਵਧੀਆ ਲੱਗੇਗੀ ਜੀ। ਇਹ ਕਹਿੰਦੇ ਵੀ ਕੈਨੇਡਾ ਦੇ ਕੈਮਲੂਪ ਦਰਿਆ ਦੇ ਵਿੱਚ ਨਾ ਇੱਕ ਖਾਸ ਕਿਸਮ ਦੀਆਂ ਮੱਛੀਆਂ ਪੈਦਾ ਹੁੰਦੀਆਂ ਪਾਣੀ 'ਚ ਨਾ, ਤੇ ਉਹ ਜਦੋਂ ਪੈਦਾ ਹੁੰਦੀਆਂ ਨੇ ਉਦੋਂ ਹੀ ਉਹ ਪਾਣੀ ਦੇ ਵਹਾਅ ਦੇ ਨਾਲ ਤਰਨ ਲੱਗ ਜਾਂਦੀਆਂ ਨੇ, ਉੱਧਰ ਨੂੰ ਪਾਣੀ ਵੱਲ ਨੂੰ ਜਾਣ ਲੱਗ ਜਾਂਦੀਆਂ ਜਿੱਧਰ ਪਾਣੀ ਦਾ ਵਹਾਅ ਹੁੰਦਾ ਉਹਦੇ। ਤੇ ਅਚਾਨਕ ਦੋ ਸਾਲਾਂ ਬਾਅਦ ਆਪਣਾ ਰੁੱਖ ਮੋੜਦੀਆਂ ਉਹ, ਜਿੱਥੋਂ ਤੁਰੀਆਂ ਹੁੰਦੀਆਂ ਉਧਰ ਨੂੰ ਵਾਪਸ ਮੁੜਨ ਮੁੜ ਉਧਰ ਨੂੰ ਵਾਪਸ ਮੋੜ ਤਰਨਾ ਸ਼ੁਰੂ ਕਰ ਦਿੰਦੀਆਂ ਉਹ। ਤੇ ਰਾਹ ਵਿੱਚ ਉੱਚੇ ਪੱਥਰ, ਉੱਚੀਆਂ ਚਟਾਨਾਂ, ਤੇਜ਼ ਪਾਣੀ ਦੇ ਵਹਾਅ ਨਾਲ ਜੂਝਦੀ ਹੋਈ ਅਖੀਰ ਜਿੱਥੇ ਜਨਮ ਹੋਇਆ ਹੁੰਦਾ ਹੈ ਐਨ ਉਸੇ ਥਾਂ ਆ ਕੇ ਦਮ ਤੋੜ ਦਿੰਦੀ ਹੈ। ਜਿੱਥੋਂ ਸ਼ੁਰੂ ਹੁੰਦੀ ਹੈ ਉੱਥੇ ਦੋ ਸਾਲਾਂ ਬਾਅਦ ਵਾਪਸ ਫਿਰ ਉਧਰ ਨੂੰ ਤਰਨਾ ਸ਼ੁਰੂ ਕਰਦੀ ਹੈ। ਉਹ ਮਤਲਬ ਕਿ ਡਿੱਗਦੀ ਢਹਿੰਦੀ, ਪੱਥਰਾਂ ਨਾਲ ਘਿਸੜਦੀ ਵਿਛੜਦੀ, ਉਮਰ ਵੀ ਉਹਦੀ ਹੋ ਜਾਂਦੀ ਹੈ ਤੇ ਜਿੱਥੋਂ ਪੈਦਾ ਹੋਈ ਹੁੰਦੀ ਹੈ ਉੱਥੇ ਆਣ ਕੇ ਉਹ ਆਪਣਾ ਦਮ ਤੋੜ ਦਿੰਦੀ ਹੈ। ਪ੍ਰਸਿੱਧ ਨਾਟਕਕਾਰ ਡਾਕਟਰ ਆਤਮਜੀਤ ਨੇ ਕੈਮਲੂਪ ਦੀਆਂ ਮੱਛੀਆਂ ਸਿਰਲੇਖ ਹੇਠ ਨਾਟਕ ਵੀ ਲਿਖਿਆ। ਇੱਕ ਜਗ੍ਹਾ ਲਿਖਦੇ ਹਨ ਕਿ ਪੰਜਾਬ ਵਿੱਚ ਜੰਮੇ ਅਤੇ ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਵਿੱਚ ਪ੍ਰਵਾਸ ਕਰ ਆਏ ਲੋਕਾਂ ਦੀ ਮਾਨਸਿਕਤਾ ਵੀ ਕੁਝ ਕੈਮਲੂਪ ਦੀਆਂ ਮੱਛੀਆਂ ਵਰਗੀ ਹੋ ਗਈ ਜਾਪਦੀ ਹੈ। ਸੱਤ ਸਮੁੰਦਰ ਪਾਰ ਆਇਆਂ ਦੀ ਜਦੋਂ ਅੱਧੀ ਉਮਰ ਡਾਲਰਾਂ ਅਤੇ ਹੋਰ ਸੁੱਖ ਸਹੂਲਤਾਂ ਪਿੱਛੇ ਭੱਜਦਿਆਂ ਹੀ ਨਿਕਲ ਜਾਂਦੀ ਏ, ਤਾਂ ਫਿਰ ਇੱਕ ਦਿਨ ਅਚਾਨਕ ਦਿਲ ਵਿੱਚ ਮਿੱਟੀ ਦੇ ਮੋਹ ਵਾਲੀ ਚੀਸ ਉੱਠਦੀ ਏ ਤੇ ਉਹ ਵਾਪਸ ਜਨਮ ਭੂਮੀ ਵੱਲ ਨੂੰ ਮੁੜਨ ਲਈ ਤੜਪ ਉੱਠਦੇ ਨੇ। ਜਿੱਥੇ ਜਨਮ ਹੋਇਆ ਹੁੰਦਾ ਉੱਥੇ ਇਹ ਹੈਗੀ ਕਹਾਣੀ ਸਾਡੇ ਲੋਕਾਂ ਦੇ ਵਿੱਚ। ਉਹ ਵਾਪਸ ਜਨਮ ਭੂਮੀ ਵੱਲ ਮੁੜਨ ਲਈ ਤੜਪ ਉੱਠਦੇ ਆ, ਪਰ ਸ਼ਾਇਦ ਉਸ ਵੇਲੇ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ ਤੇ ਉਸ ਦੀ ਮਿੱਟੀ ਦੇ ਮੋਹ ਵਾਲੀ ਮਨੋਕਾਮਨਾ ਬਰਫਾਂ ਹੇਠ ਦਮ ਤੋੜ ਜਾਂਦੀ ਹੈ। ਉਹ ਕੁਛ ਕੁ ਤਾਂ ਪਹੁੰਚ ਜਾਂਦੇ ਆ ਤੇ ਕੁਛ ਕੁ ਵਿਚਾਰੇ ਜਿਹੜੇ ਆ ਉਹਨਾਂ ਦੀ ਉੱਥੇ ਹੀ ਦਮ ਤੋੜ ਜਾਂਦੇ ਨੇ, ਉਹਨਾਂ ਦੀ ਇਹ ਆਸ ਜਿਹੜੀ ਪੂਰੀ ਨਹੀਂ ਹੁੰਦੀ। ਅੱਗੇ ਲਿਖਦੇ ਨੇ ਕਿ ਇੱਕ ਵਾਰ ਟੋਰਾਂਟੋ ਕਿਸੇ ਦੇ ਘਰ ਠਹਿਰਿਆ ਤਾਂ ਉੱਥੇ ਬੇਸਮੈਂਟ ਵਿੱਚ ਕਿਸੇ ਬਜ਼ੁਰਗ ਦੀਆਂ ਆਵਾਜ਼ਾਂ ਸੁਣੀਆਂ ਕਰਨ। ਕਹਿੰਦਾ ਮੈਨੂੰ ਹਰ ਰੋਜ਼ ਆਵਾਜ਼ਾਂ ਸੁਣਿਆ ਕਰਨ ਉਹ ਆਵਾਜ਼ਾਂ ਕੀ ਸਨ ਜੀ? ਉਹ ਆਵਾਜ਼ਾਂ ਸਨ, ਉਹ ਬਜ਼ੁਰਗ ਨੇ ਕਿਹਾ ਕਰਨਾ, "ਮਿੰਦੋ, ਛੇਤੀ ਕਰ, ਮੱਝਾਂ ਦੀਆਂ ਧਾਰਾਂ ਚੋ ਲੈ, ਮੀਂਹ ਆਉਣ ਵਾਲਾ ਏ, ਮੰਜੇ ਕੋਠੇ ਤੋਂ ਹੇਠਾਂ ਲਾਹ ਲਵੋ ਏ, ਬਹੁਕਰ ਗੋਹਾ ਕੂੜਾ ਕਰ ਲਵੋ, ਕਿੱਡਾ ਕਿੱਡਾ ਦਿਨ ਚੜ੍ਹ ਆਇਆ ਏ, ਕੋਈ ਮੈਨੂੰ ਦੋ ਫੁਲਕੇ ਲਾਹ ਦੇਵੋ, ਮੈਂ ਪੱਠੇ ਵੱਢਣ ਜਾਣਾ ਏ, ਹੈਂ ਡੰਗਰ ਭੁੱਖੇ ਮਰ ਗਏ ਓਏ, ਪ੍ਰਾਹੁਣੇ ਆਏ ਨੇ, ਕੋਈ ਪਾਣੀ ਲਿਆਵੋ, ਕੋਈ ਚਾਹ ਲਿਆਵੋ, ਕੋਈ ਜਲ ਪਾਣੀ ਪੁੱਛੋ ਇਹਨਾਂ ਨੂੰ।" ਮੁੜ ਪਤਾ ਲੱਗਾ ਕਿ ਬਜ਼ੁਰਗ ਕਾਫੀ ਅਰਸੇ ਤੋਂ ਕੈਨੇਡਾ ਵਿੱਚ ਹੀ ਰਹਿ ਰਿਹਾ ਸੀ। ਫਿਰ ਅਚਾਨਕ ਹੀ ਇੱਕ ਦਿਨ ਇਹ ਸਭ ਕੁਝ ਬੋਲਣਾ ਸ਼ੁਰੂ ਕਰ ਦਿੱਤਾ ਤੇ ਉਸ ਦਿਨ ਮਗਰੋਂ ਹੁਣ ਸਾਰਾ ਸਾਰਾ ਦਿਨ ਬਸ ਇਹੀ ਕੁਝ ਹੀ ਬੋਲਦਾ ਰਹਿੰਦਾ ਏ। ਘਰ ਦੇ ਆਖਦੇ ਐ ਕਿ ਇਸ ਦਾ ਦਿਮਾਗ ਹਿੱਲ ਗਿਆ ਹੈ, ਇਹ ਪਾਗਲ ਹੋ ਗਿਆ ਆ, ਇਹ ਸਠਿਆ ਗਿਆ ਆ। ਜੇ ਦੋਸਤੋ, ਜੇ ਕਿਧਰੇ ਆਸ-ਪਾਸ ਕੋਈ ਐਸਾ ਉੱਚੀ ਆਵਾਜ਼ 'ਚ ਬੋਲਦਾ, ਕੋਈ ਐਸੀ ਭਾਸ਼ਾ ਬੋਲਦਾ ਤੁਹਾਨੂੰ ਸੁਣ ਜਾਵੇ ਤਾਂ ਉਸ ਨੂੰ ਪਾਗਲ ਮਤ ਸਮਝਣਾ, ਉਸ ਦਾ ਮਜ਼ਾਕ ਨਾ ਉਡਾਉਣਾ, ਉਸ ਦੇ ਕੋਲ ਬੈਠ ਕੇ ਕੋਈ ਦੋ ਚਾਰ ਗੱਲਾਂ ਕਰਨੀਆਂ, ਉਸ ਦੀ ਕਹਾਣੀ ਸੁਣਨੀ, ਉਸ ਨੂੰ ਪੁੱਛਣਾ ਕਿ ਉਹਦੇ ਤੇ ਕੀ ਬੀਤ ਰਿਹਾ ਆ। ਤੇ ਮੇਰੇ ਖਿਆਲ 'ਚ ਇਹ ਜਿਹੜੀ ਅਵਸਥਾ ਹੋਏਗੀ ਉਸ ਇਨਸਾਨ ਦੀ ਵੀ ਕੈਮਲੂਪ ਦੀਆਂ ਮੱਛੀਆਂ ਵਰਗੀ ਹੋਵੇਗੀ। ਸੋ ਉਸ ਦੇ ਮਨ ਨੂੰ ਧਰਵਾਸਾ ਮਿਲੇਗਾ ਜੇ ਉਸ ਦੇ ਕੋਲ ਬੈਠ ਕੇ ਉਹਦਾ ਦੁੱਖ ਸੁੱਖ ਪੁੱਛ ਲਿਆ ਜਾਵੇ ਤਾਂ। ਜ਼ਿਕਰਯੋਗ ਹੈ ਕਿ ਪਾਰਕ ਵਿੱਚ ਇੱਕ ਐਸੀ ਹੀ ਕੈਮਲੂਪ ਵਾਲੀ ਮੱਛੀ ਨਾਲ ਮੇਰੀ ਮੁਲਾਕਾਤ ਹੋ ਹਟੀ ਏ। ਪੂਰਾ ਅੱਧਾ ਘੰਟਾ ਉਸ ਦੇ ਦੁੱਖੜੇ ਸੁਣਦਿਆਂ ਅਖੀਰ ਹਾਲਤ ਇੰਜ ਦੀ ਹੋ ਗਈ ਜਿੱਦਾਂ ਪੰਜਾਬ ਦੀ ਕੋਇਲ ਸੁਰਿੰਦਰ ਕੌਰ ਮੜ੍ਹੀਆਂ ਵਿੱਚੋਂ ਉੱਠ ਸਾਡੇ ਕੋਲ ਆ ਗਈ ਹੋਵੇ ਤੇ ਭਾਵੁਕ ਹੁੰਦੀ ਹੋਈ ਨੇ ਇਹ ਗੀਤ ਛੋਹ ਲਿਆ ਹੋਵੇ, "ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਲੰਮੇ ਨੇ, ਨਾ ਭੈੜੀ ਰਾਤ ਮੁੱਕਦੀ ਏ, ਨਾ ਮੇਰੇ ਗੀਤ ਮੁੱਕਦੇ ਨੇ।" ਸੋ ਕਾਫੀ ਪ੍ਰਵਾਸੀਆਂ ਦੀ ਜਿਹੜੀ ਇਹ ਹਾਲਾਤ ਨੇ, ਬੰਦਾ ਸਾਰੀ ਉਮਰ ਪ੍ਰਵਾਸ ਚ ਆਉਂਦਾ ਆ, ਰੋਟੀ ਰੋਜੀ ਰੋਟੀ ਲਈ ਆਉਂਦਾ ਆ, ਕਮਾਈ ਕਰਨ ਵਾਸਤੇ ਆਉਂਦਾ ਆ, ਪਰ ਜਦੋਂ ਉਹਦੀ ਅੱਧੀ ਅਵਸਥਾ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਦੇ ਮਨ ਦੇ ਵਿੱਚ ਚਾਹਤ ਉੱਠਦੀ ਹੈ ਕਿ ਮੈਂ ਵਾਪਸ ਆਪਣੇ ਵਤਨੀ ਜਾ ਕੇ ਰਵਾਂ, ਉੱਥੇ ਹੀ ਉਸ ਨੂੰ ਸਕੂਨ ਮਿਲਣ ਦੀ ਉਹਦੇ 'ਚ ਚਾਹਤ ਹੁੰਦੀ ਹੈ। ਪਰ ਕੁਝ ਇਨਸਾਨਾਂ ਦੀ ਜਿਹੜੀ ਚਾਹਤ ਹੈ, ਇਹ ਇੱਥੇ ਬਰਫੀਲੀਆਂ ਪਹਾੜੀਆਂ 'ਚ, ਇੱਥੋਂ ਦੇ ਕੰਮਕਾਰ ਦੇ ਵਿੱਚ ਦਬ ਕੇ ਹੀ ਸਾਹ ਟੁੱਟ ਜਾਂਦਾ ਆ। ਸੋ ਇਸ ਕਰਕੇ ਮੈਨੂੰ ਕਹਾਣੀ ਬਹੁਤ ਵਧੀਆ ਲੱਗੀ ਹੈ। ਹਰ ਕਾਫੀ ਇਨਸਾਨਾਂ ਦੇ ਨਾਲ ਇਹ ਢੁਕਦੀ ਮਿਲਦੀ ਕਹਾਣੀ ਹੈ ਤੇ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਜੇ ਤੁਹਾਨੂੰ ਵਧੀਆ ਲੱਗੇ, ਇਹਨੂੰ ਸ਼ੇਅਰ ਲਾਈਕ ਜ਼ਰੂਰ ਕਰਕੇ ਹੋਰਾਂ ਤੱਕ ਵੀ ਪਹੁੰਚਾਇਓ ਜੀ। ਫਿਰ ਮਿਲਦੇ ਆ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ੍ਰੀ ਅਕਾਲ।